ਅਮਰੀਕਾ ਵਿੱਚ ਵਾਈਸ ਪ੍ਰੈਜ਼ੀਡੈਂਟ JD Vance ਨੂੰ ਕਰਾਇਆ ਚੁੱਪ, ਭਾਰਤੀ ਮੂਲ ਦੀ ਔਰਤ ਨੇ ਕੀਤੇ ਤਿੱਖੇ ਸਵਾਲ। JD Vance ਨੂੰ ਨਹੀਂ ਆਇਆ ਕੋਈ ਇਹ ਸਵਾਲਾਂ ਦਾ ਉੱਤਰ। ਕੀ ਕੀਤੇ ਇਹ ਸਵਾਲ, ਕਿਉਂ ਨਹੀਂ ਆਇਆ ਉੱਤਰ, ਕੀ ਕਿਹਾ ਇਹਨਾਂ ਸਵਾਲਾਂ ਦੇ ਉੱਤਰ ਦੇ ਵਜੋਂ JD Vance ਨੇ, ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤੁਹਾਨੂੰ ਦੱਸਾਂਗੇ ਕੀ ਕੁਝ ਹੋਇਆ ਸੀਗਾ, ਕਿਉਂ ਇਹ ਤਿੱਖੇ ਸਵਾਲ ਕੀਤੇ ਗਏ। ਇਹ ਵੀਡੀਓ ਹੋਈ ਵਾਇਰਲ, ਜਿਹਨੇ ਮਚਾ ਦਿੱਤੀ ਪੂਰੀ ਅਮਰੀਕਾ ਦੇ ਵਿੱਚ ਤਰਥੱਲੀ। ਦੇਖਦੇ ਆ ਕੀ ਹੋ ਰਿਹਾ ਇਸ ਵੀਡੀਓ ਦੇ ਵਿੱਚ, ਤੁਹਾਡੇ ਨਾਲ ਸ਼ੇਅਰ ਕਰਦੇ ਆ ਪੂਰਾ ਕੀ ਉਹਨੇ ਸਵਾਲ ਪੁੱਛੇ ਸੀਗੇ ਔਰ ਕੀ ਅੱਗੋਂ ਉੱਤਰ ਆਇਆ। ਔਰ ਤੁਹਾਨੂੰ ਪਤਾ ਹੀ ਹੈ, ਟਰੰਪ ਦੇ ਨਵੇਂ-ਨਵੇਂ ਕਾਨੂੰਨ ਆਏ, ਜਿਹਦੇ ਵਿੱਚ ਪਹਿਲਾਂ ਤਾਂ ਬਾਰਡਰ ਕ੍ਰੋਸ ਵਾਲਿਆਂ ਨੂੰ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਕਰਕੇ ਰੱਖਿਆ ਹੋਇਆ ਸੀਗਾ। ਹਰ ਇੱਕ ਪਾਸਿਓਂ ਉਹਨਾਂ ਨੂੰ ਰੇਡ ਦੇ ਦਰਮਿਆਨ ਡਿਟੇਨ ਕੀਤਾ ਜਾ ਰਿਹਾ ਸੀ। ਉਹ ਵਿਚਾਰਿਆਂ ਦਾ ਬਾਹਰ ਨਿਕਲਣਾ ਤੱਕ ਮੁਸ਼ਕਲ ਸੀ, ਡਰ ਦੇ ਮਾਹੌਲ ਦੇ ਵਿੱਚ ਸੀ। ਕਿੰਨਿਆਂ ਨੂੰ ਚੁੱਕ ਕੇ ਡਿਟੇਨ ਕੀਤਾ ਹੋਇਆ ਆਲਰੇਡੀ। ਪਰ ਹੁਣ ਜਿਹੜਾ ਇਹ ਟਰੰਪ ਦਾ ਹਮਲਾ ਹੋਇਆ, ਇਹ ਸਿਰਫ ਸਟੂਡੈਂਟਾਂ ਤੇ ਔਰ ਵਰਕ ਪਰਮਿਟ ਵਾਲਿਆਂ ਤੇ ਹੋਇਆ। ਇਹਦੇ ਬਾਰੇ ਵੀ ਤੁਹਾਡੇ ਨਾਲ ਆਪਾਂ ਗੱਲ ਕਰਦੇ ਆ। ਤਾਂ ਉਸ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Sadda Punjab ਚੈਨਲ ਤੇ। ਤੇ ਗੱਲ ਕਰਦੇ ਆ ਪਹਿਲਾਂ ਤਾਂ ਇਸ ਵੀਡੀਓ ਦੇ ਵਿੱਚ, ਜਿਹੜੀ ਕਿ ਇਹ ਵੀਡੀਓ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਛਾਈ ਹੋਈ ਆ, ਕਿ ਇਸ ਭਾਰਤੀ ਔਰਤ ਨੇ ਕਿੱਦਾਂ ਵਾਈਸ ਪ੍ਰੈਜ਼ੀਡੈਂਟ ਨੂੰ ਸਿੱਧੇ ਹੀ ਸਵਾਲ ਕੀਤੇ। ਹਿੰਮਤ ਦੇਖੋ ਇਸ ਕੁੜੀ ਦੀ, ਜਿੱਥੇ ਲੋਕ ਡਰ ਰਹੇ ਆ ਕਿ ਇਦਾਂ ਨਾ ਕਰ ਦੇਵੇ ਆਈਸ, ਉੱਦਾਂ ਨਾ ਕਰ ਦੇਵੇ, ਸਾਨੂੰ ਚੁੱਕ ਨਾ ਲਵੇ, ਉੱਥੇ ਭੀੜ ਦੇ ਵਿੱਚ ਸਾਰਿਆਂ ਸਾਹਮਣੇ ਖੜੀ ਹੋ ਕੇ ਹਿੰਮਤ ਦਿਖਾਈ ਔਰ ਇਹ ਸਵਾਲ ਪੁੱਛਿਆ ਕਿ ਕੀ ਗਲਤੀ ਹੈ ਸਾਡੀ, ਕਿਉਂ ਸਾਨੂੰ ਇੱਥੇ ਬੁਲਾਇਆ ਸੀਗਾ, ਕਿਉਂ ਸਾਤੋਂ ਪੈਸੇ ਲੈ ਕੇ ਤੁਸੀਂ ਅਮਰੀਕਾ ਦੇ ਸੁਪਨੇ ਵੇਚੇ ਕਿ ਆਓ ਇੱਥੇ ਕੰਮ ਕਰੋ, ਔਰ ਅਸੀਂ ਆਪਣਾ ਪੂਰੀ ਜਵਾਨੀ ਇੱਥੇ ਗਾਲੀ, ਮਿਹਨਤ ਕੀਤੀ, ਆਪਣਾ ਪੈਸਾ ਇੱਥੇ ਵਰਤਿਆ, ਇੱਥੇ ਯੂਜ਼ ਕੀਤਾ, ਇੱਥੇ ਹੀ ਖਰਚਿਆ, ਤੇ ਹੁਣ ਸਾਨੂੰ ਤੁਸੀਂ ਕਹਿ ਰਹੇ ਆ ਸਾਡੀ ਕੰਟਰੀ ਛੱਡ ਕੇ ਜਾਓ। ਕਿੱਦਾਂ ਪੋਸੀਬਲ ਹੈ, ਕਿੱਦਾਂ ਹੀ ਇਹਨੂੰ ਛੱਡ ਸਕਦੇ ਆ? ਸਾਡਾ ਸਾਰਾ ਕੁਝ ਹੁਣ ਇੱਥੇ ਲੱਗਾ, ਸਾਡੀ ਜਵਾਨੀ ਇੱਥੇ ਨਿਕਲ ਗਈ, ਹੁਣ ਤੁਸੀਂ ਕਿੱਦਾਂ ਕਿਸ ਹੱਕ ਨਾਲ ਕਹਿ ਸਕਦੇ ਆ ਕਿ ਇੱਥੋਂ ਤੁਸੀਂ ਜਾਓ? ਤੋਂ ਅੱਗੋਂ ਉਹਨਾਂ ਦਾ ਵੀ ਬਿਆਨ ਆਇਆ ਕਿ ਠੀਕ ਆ, ਅਗਰ 100 ਬੰਦਾ ਇੱਥੇ ਆਂਦਾ, ਇਲੀਗਲੀ ਇੱਥੇ ਐਂਟਰ ਹੁੰਦਾ ਔਰ ਉਹ ਸਾਡੀ ਕੰਟਰੀ ਦੇ ਲਈ ਬੈਨੀਫਿਟ ਆ, ਇੱਥੇ ਕੰਮ ਕਰਦਾ ਤੇ ਸਾਨੂੰ ਉਹਦਾ ਫਾਇਦਾ ਹੁੰਦਾ, ਤਾਂ ਅਸੀਂ ਇਹ ਨਹੀਂ ਚਾਹਾਂਗੇ ਕਿ ਸਾਡੇ ਲਈ ਅਗਲੇ ਸਾਲ 1 ਲੱਖ ਜਾਂ 1 ਮਿਲੀਅਨ ਬੰਦਾ ਇੱਥੇ ਆ ਜਾਵੇ ਤੇ ਇੱਥੇ ਕੰਮ ਕਰੇ। ਅਸੀਂ ਆਪਣੇ ਲੋਕਾਂ ਦਾ ਸੋਚਾਂਗੇ ਪਹਿਲਾਂ, ਫਿਰ ਹੀ ਬਾਅਦ ਦੀਆਂ ਗੱਲਾਂ ਬਾਅਦ ਦੇ ਵਿੱਚ ਸੋਚਿਆ ਜਾਏਗਾ। ਪਰ ਉਸ ਕੁੜੀ ਨੇ ਜ਼ੋਰ ਦੇ ਕੇ ਇਹ ਕਿਹਾ ਕਿ ਤੁਸੀਂ ਪਹਿਲਾਂ ਕਿਉਂ ਵੇਚਿਆ ਸੀ ਆਪਣੇ ਸੁਪਨੇ ਅਮਰੀਕਾ ਦੇ, ਕਿਉਂ ਬੁਲਾਇਆ ਸੀ ਇੱਥੇ, ਕਿਉਂ ਸਾਡੇ ਪੈਸੇ ਖਰਾਬ ਕੀਤੇ, ਕਿਉਂ ਅਸੀਂ ਐਸੇ ਪੈਸੇ ਅਸੀਂ ਇੱਥੇ ਆਪਣੇ ਸਪੈਂਡ ਕੀਤੇ, ਸਾਡੀ ਕੀ ਗਲਤੀ ਆ? ਸੋ ਇਹ ਗੱਲ ਸੋਚਣ ਵਾਲੀ ਆ। ਜਿਨ੍ਹਾਂ ਨੇ ਬਾਰਡਰ ਕ੍ਰਾਸ ਕੀਤਾ, ਲੀਗਲ ਇੱਥੇ ਐਂਟਰ ਹੋਇਆ, ਉਹਨਾਂ ਲਈ, ਕਿਉਂਕਿ ਇਹਨਾਂ ਦੀ ਕੰਟਰੀ ਹੈ, ਕੁਝ ਵੀ ਕਰ ਸਕਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਧੱਕੇ ਨਾਲ ਇੱਥੇ ਐਂਟਰ ਹੋਏ ਆ, ਜਦੋਂ ਮਰਜ਼ੀ ਆਪਾਂ ਨੂੰ ਕੱਢ ਸਕਦੇ ਆ। ਪਰ ਜਿਹੜੇ ਇੱਥੇ ਸਟੂਡੈਂਟ ਸੀਗੇ, ਜਿਹੜੇ ਇੱਥੇ ਵੀਜ਼ਿਆਂ ਤੇ ਆਏ ਸੀਗੇ, ਉਹਨਾਂ ਤੋਂ ਖੁਦ ਇਹਨਾਂ ਨੇ ਬੁਲਾਇਆ ਸੀ, ਉਹਨਾਂ ਦਾ ਕੋਈ ਵੀ ਲੀਗਲ ਸਟੇਟਸ ਨਹੀਂ ਹੈ ਇੱਥੇ। ਪਰ ਹੁਣ ਉਹਨਾਂ ਤੇ ਵੀ ਆ ਜਿਹੜਾ ਨਵਾਂ ਲਾਅ, ਨਵਾਂ ਕਾਨੂੰਨ ਲੈ ਕੇ ਆਇਆ ਟਰੰਪ ਨੇ, ਜਿਹੜਾ ਨਵਾਂ ਝਟਕਾ ਦਿੱਤਾ ਇਹਨਾਂ ਨੂੰ, ਉਹ ਸਹੀ ਨਹੀਂ ਹੈ ਕਿ ਹੁਣ ਤੁਹਾਡੇ ਪਰਮਿਟ ਆਟੋ ਰੀਨਿਊਅਲ ਨਹੀਂ ਹੋਣਗੇ, ਜਿੱਦਾਂ ਪਹਿਲਾਂ ਹੁੰਦਾ ਸੀ ਕਿ ਤੁਸੀਂ ਅਰਜ਼ੀ ਲਗਾਈ ਆ, ਦੇਖਦੇ ਆ ਕੀ ਹੋਏਗਾ ਕੀ ਨਹੀਂ ਹੋਏਗਾ, ਉਸ ਤੋਂ ਪਹਿਲਾਂ ਤੁਹਾਡਾ 540 ਦਿਨਾਂ ਲਈ ਆਪਣੇ ਆਪ ਆਟੋ ਰੀਨਿਊਅਲ ਹੋ ਜਾਂਦਾ ਸੀ ਤੁਹਾਡਾ ਵਰਕ ਪਰਮਿਟ। ਪਰ ਹੁਣ ਇਹ ਚੀਜ਼ ਬੰਦ ਕਰਤੀ। ਉਹਨਾਂ ਨੇ ਕਿਹਾ 180 ਦਿਨ ਪਹਿਲਾਂ ਤੁਸੀਂ ਆਪਣੀ ਅਰਜ਼ੀ ਜਮ੍ਹਾਂ ਕਰਾਓ ਆਪਣਾ ਪਰਮਿਟ ਖਤਮ ਹੋਣ ਤੋਂ, ਤੁਹਾਨੂੰ ਚੰਗੀ ਤਰ੍ਹਾਂ ਦੇਖਿਆ ਜਾਏਗਾ, ਪੜਤਾਲ ਕੀਤੀ ਜਾਏਗੀ ਕਿ ਤੁਹਾਡਾ ਤੇ ਕੋਈ ਕ੍ਰਿਮੀਨਲ ਕੇਸ ਤੇ ਨਹੀਂ ਹੈ। ਸੋ ਇਹ ਲਾਅ ਲੈ ਕੇ ਆਂਦਾ ਜਿਹਦੇ ਨਾਲ ਬਹੁਤ ਹੀ ਜ਼ਿਆਦਾ ਇਫੈਕਟ ਹੋਣਗੇ ਲੋਕ ਜਿਨ੍ਹਾਂ ਦਾ ਪਰਮਿਟ ਇਹ ਨਹੀਂ ਲੱਗੇਗਾ, ਇਹ ਮਿਆਦ ਪੁੱਗ ਜੇਗੀ, ਪੂਰਾ ਹੋਣ ਤੋਂ ਬਾਅਦ ਉਹਨਾਂ ਨੂੰ ਨੌਕਰੀ ਤੋਂ ਹੱਥ ਧੋਣਾ ਪਏਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਦੋਂ ਕਿਸੇ ਦੀ ਨੌਕਰੀ ਜਾਂਦੀ ਆ ਉਹਦੇ ਨਾਲ ਕੀ ਹੁੰਦਾ, ਉਹਨਾਂ ਦੇ ਕਿੰਨੀਆਂ ਕਰਜ਼ੇ ਦੀਆਂ ਕਿਸ਼ਤਾਂ, ਘਰ ਦੇ ਖਰਚੇ, ਗੱਡੀਆਂ, ਕਾਰਾਂ, ਖੁਦ ਉਹਨਾਂ ਦਾ ਉੱਥੇ ਸਰਵਾਈਵ ਕਰਨਾ ਮੁਸ਼ਕਲ ਹੋ ਜਾਂਦਾ ਜਦੋਂ ਕਿਸੇ ਦੀ ਜੌਬ ਜਾਂਦੀ ਆ। ਤੇ ਇਸ ਟਾਈਮ ਤੇ ਟਰੰਪ ਦੇ ਸਖਤ ਹੁਕਮ ਆ ਸਾਰਿਆਂ ਨੂੰ, ਜਿਹੜੀਆਂ ਵੀ ਇਹ ਕੰਪਨੀਆਂ ਜਿੱਥੇ ਵੀ ਇਦਾਂ ਦੇ ਵਰਕਰ ਕੰਮ ਕਰ ਰਹੇ ਆ, ਤਾਂ ਇਹ ਸਾਰੀਆਂ ਹੀ ਉਹਨਾਂ ਨੂੰ ਹਦਾਇਤਾਂ ਵੀ ਦੇ ਦਿੱਤੀਆਂ ਗਈਆਂ ਵੀ ਕਿਸੇ ਵੀ ਇਲੀਗਲ ਬੰਦੇ ਨੂੰ ਤੁਸੀਂ ਕੰਮ ਤੇ ਨਹੀਂ ਰੱਖੋਗੇ। ਇਲੀਗਲ ਦਾ ਮੀਨਸ ਇਹ ਨਹੀਂ ਕਿ ਜਿਹੜੇ ਕਿ ਬਾਰਡਰ ਕ੍ਰਾਸ ਕਰਕੇ ਆਏ, ਉਹ ਤਾਂ ਪਹਿਲਾਂ ਵੀ ਇਹ ਕੰਪਨੀਆਂ ਦੇ ਵਿੱਚ ਨਹੀਂ ਕੰਮ ਕਰਦੇ ਸੀ, ਪਰ ਜਿਨ੍ਹਾਂ ਦੇ ਕੋਲ ਹੁਣ ਵਰਕ ਵੀਜ਼ੇ ਜਿਨ੍ਹਾਂ ਦੇ ਲੱਗੇ ਹੋਏ ਸੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਬਾਵਾ ਵਾਲੇ ਕੇਸ, ਮੈਰਿਜ ਵਾਲੇ ਕੇਸ ਔਰ ਜਿਨ੍ਹਾਂ ਦੀਆਂ ਰਿਫਿਊਜੀਆਂ ਕੇਸ ਪਾਸ ਹੋ ਗਏ ਸੀ ਉਹਨਾਂ ਦੇ ਵੀਜ਼ੇ। ਸੋ ਹੁਣ ਜਿਨ੍ਹਾਂ ਦੇ ਵੀਜ਼ੇ ਖਤਮ ਹੋਏ ਗਏ ਉਹ ਅੱਗੇ ਵਧੀਆ ਕੰਪਨੀਆਂ 'ਚ ਵਧੀਆ ਜੌਬਾਂ ਕਰਦੇ ਸੀਗੇ, ਪਰ ਹੁਣ ਉਹ ਕੰਪਨੀਆਂ ਇਹਨਾਂ ਦਾ ਸਟੇਟਸ ਜਦ ਇਹਨਾਂ ਦਾ ਵਰਕ ਪਰਮਿਟ ਪੂਰਾ ਹੋ ਜਾਏਗਾ, ਪਹਿਲਾਂ ਤਾਂ ਕੰਮ ਚੱਲਦਾ ਰਹਿੰਦਾ ਸੀ, 540 ਦਿਨਾਂ ਲਈ ਆਪਣੇ ਆਪ ਐਕਸਟੈਂਡ ਹੋ ਜਾਂਦਾ ਸੀ, ਪਰ ਹੁਣ ਇਹ ਚੀਜ਼ ਨਹੀਂ ਹੋਏਗੀ, ਹੁਣ ਉਹਨਾਂ ਦੀਆਂ ਜਾਣਗੀਆਂ ਨੌਕਰੀਆਂ। ਸੋ ਇਸੇ ਦੀ ਤਰਜ਼ ਤੇ ਇਸ ਕੁੜੀ ਦੇ ਸਵਾਲ ਕੀਤੇ ਆ, ਕਿਉਂਕਿ ਸਿੱਧਾ ਬਾਹਰ ਹੋ ਰਿਹਾ ਸਟੂਡੈਂਟ। ਹੁਣ ਜਿਹੜਿਆਂ ਦੀਆਂ ਸਟੱਡੀਆਂ ਪੂਰੀਆਂ ਹੋ ਗਈਆਂ, ਉਹਨਾਂ ਨੇ ਅੱਗੇ ਅਪਲਾਈ ਕੀਤਾ ਸੀ, ਵਰਕ ਵੀਜ਼ੇ ਦਾ ਸਾਲ ਦਾ ਮਿਲਿਆ ਸੀ, ਮੁੜ ਕੇ ਫਿਰ ਕਰਨਾ ਸੀ। ਇੱਦਾਂ ਦੇ ਬਹੁਤ ਹੀ ਸਟੂਡੈਂਟ ਹੁਣ ਜਿਨ੍ਹਾਂ ਦੀਆਂ ਫੀਸਾਂ ਭਰ ਭਰ ਕੇ ਇੱਥੇ ਆਏ ਸੀ ਸਟੱਡੀ। ਤੁਹਾਨੂੰ ਇਹ ਗੱਲ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਸਟੱਡੀ ਆਪਣੇ ਇੰਡੀਆ 'ਚ ਹੀ ਬਹੁਤ ਹਾਈ ਲੈਵਲ ਦੀ ਆ। ਕੋਈ ਇੱਥੇ ਸਟੂਡੈਂਟ ਇਹ ਨਹੀਂ ਚਾਹੁੰਦਾ ਕਿ ਮੇਰੇ ਦੇਸ਼ ਦੇ ਵਿੱਚ ਸਟੱਡੀ ਨਹੀਂ ਵਧੀਆ, ਮੈਂ ਬਾਹਰ ਸਟੱਡੀ ਕਰਨ ਜਾਣਾ, ਇੰਨੇ ਲੱਖਾਂ ਪੈਸੇ ਲਾ ਕੇ ਆਉਂਦਾ। ਉਹ ਆਂਦਾ ਕਿ ਮੈਂ ਉੱਥੇ ਸਟੱਡੀ ਦੇ ਨਾਲ ਨਾਲ ਆਪਣਾ ਫਿਊਚਰ ਵੀ ਸੈੱਟ ਕਰ ਲੂੰਗਾ। ਸੋ ਜਦੋਂ ਐਦਾਂ ਦੇ ਕਾਨੂੰਨ ਆਣਗੇ ਫਿਰ ਤੁਹਾਨੂੰ ਪਤਾ ਹੀ ਹੈ ਕੀ ਹੋਏਗਾ ਕੀ ਨਹੀਂ ਹੋਏਗਾ। ਸਭ ਨੂੰ ਵਾਪਸ ਜਾਣਾ ਪਏਗਾ, ਲੋਕਾਂ ਦੇ ਪੈਸੇ ਖਰਾਬ ਹੋਣਗੇ, ਡ੍ਰੀਮ ਟੁੱਟਣਗੇ ਜਿਨ੍ਹਾਂ ਨੇ ਸੋਚੇ ਹੋਏ ਸੀਗੇ, ਬਹੁਤ ਹੀ ਪ੍ਰੋਬਲਮ ਆਏਗੀ। ਜਿਹਦੇ ਵਿੱਚ ਇਸ ਕੁੜੀ ਨੇ ਦਲੇਰੀ ਦੇ ਨਾਲ ਇਹ ਸਵਾਲ ਪੁੱਛੇ ਆ ਤੇ ਇਸ ਦੇ ਬਾਰੇ ਸੋਚਣਾ ਵੀ ਪਏਗਾ, ਤੁਹਾਨੂੰ ਸਾਰਿਆਂ ਨੂੰ ਆਵਾਜ਼ ਉਠਾਉਣੀ ਪਏਗੀ। ਮੈਂ ਤੁਹਾਨੂੰ ਹਮੇਸ਼ਾ ਹੀ ਇਸ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਸੀ, ਜਦੋਂ ਤੁਸੀਂ ਸਾਰੇ ਹੀ ਜਿਹੜੇ ਬਾਰਡਰ ਕ੍ਰਾਸ ਕਰਕੇ ਆਏ ਇਮੀਗ੍ਰਾਂਟਸ ਇੱਥੇ ਅਸਾਈਲਮ ਅਪਲਾਈ ਕੀਤੀਆਂ, ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਕਮੈਂਟਾਂ ਦੇ ਵਿੱਚ ਗਾਲਾਂ ਕੱਢਦੇ ਹੁੰਦੇ ਸੀ ਕਿ ਤੁਸੀਂ ਵਰਕ ਵੀਜ਼ਾ ਤੇ ਇੱਥੇ ਆਏ ਆ, ਤੁਹਾਨੂੰ ਕੁਝ ਨਹੀਂ ਹੋਣਾ, ਤੁਸੀਂ ਸਟੂਡੈਂਟ ਆ, ਤੁਸੀਂ ਕਹਿੰਦੇ ਸਾਡਾ ਇਹਨਾਂ ਨੇ ਫਿਊਚਰ ਖਰਾਬ ਕਰਤਾ, ਇਹਨਾਂ ਦੀ ਵਜ੍ਹਾ ਤੋਂ ਸਾਨੂੰ ਝੇਲਣਾ ਪੈਂਦਾ। ਤੁਹਾਨੂੰ ਮੈਂ ਉਸੇ ਟਾਈਮ ਇੱਕੇ ਗੱਲ ਕਹਿੰਦਾ ਸੀ, ਤੁਸੀਂ ਸਾਰੇ ਇਮੀਗ੍ਰਾਂਟਸ ਆ, ਤੁਸੀਂ ਸਾਰੇ ਹੀ ਇਹਨਾਂ ਲਈ ਬਾਹਰਲੇ ਹੋ। ਤੁਸੀਂ ਇਹ ਨਹੀਂ ਕਿ ਉਹ ਬਾਰਡਰ ਟੱਪ ਕੇ ਆਇਆ ਤਾਂ ਉਹ ਬਾਹਰਲਾ, ਤੁਸੀਂ ਇੱਥੇ ਵੀਜ਼ੇ ਤੇ ਆਏ ਆ, ਤੁਸੀਂ ਇਹਨਾਂ ਦੇ ਆਪਣੇ ਨਾ, ਇਹਨਾਂ ਲਈ ਕੋਈ ਤੁਸੀਂ ਨਹੀਂ। ਸੋ ਇਹਨਾਂ ਨੇ ਹੌਲੀ ਹੌਲੀ ਸਭ ਨੂੰ ਹੱਥ ਪਾਉਣਾ ਤੇ ਸਭ ਨੂੰ ਝਟਕੇ ਦੇਣੇ ਆ। ਸੋ ਹੁਣ ਝਟਕਾ ਤੁਹਾਨੂੰ ਵੀ ਮਿਲ ਗਿਆ। ਇਹਦੇ ਲਈ ਇਹ ਨਹੀਂ ਹੈਗਾ ਕਿ ਇਹ ਵੀਜ਼ੇ ਲੱਗਣੇ ਹੀ ਨਹੀਂ, ਹੁਣ ਖਤਮ ਹੀ ਹੋ ਗਏ, ਨਹੀਂ, ਇਹ ਵੀ ਕਿਤੇ ਵੀ ਨਹੀਂ ਹੈਗਾ।
ਇਹਨਾਂ ਨੇ ਸਿਰਫ ਇਹ ਕਿਹਾ ਕਿ ਤੁਸੀਂ ਹੁਣ ਉਹ ਜਿਹੜਾ ਆਪਣੇ ਆਪ ਵੀਜ਼ਾ ਤੁਹਾਡਾ ਰੀਨਿਊਅਲ ਹੋ ਜਾਂਦਾ ਸੀ 540 ਦਿਨਾਂ ਲਈ, ਸਿਰਫ ਔਰ ਸਿਰਫ ਉਹ ਬੰਦ ਕੀਤਾ ਸੀ। ਮੈਂ ਤੁਹਾਨੂੰ ਬਾਰ-ਬਾਰ ਇਹ ਚੀਜ਼ ਦੱਸ ਦੇਵਾਂ ਕਿ ਇਹ ਨਹੀਂ ਹੈਗਾ ਕਿ ਵੀਜ਼ੇ ਤੁਹਾਡੇ ਨਹੀਂ ਲੱਗਣੇ। ਉਹਨਾਂ ਨੇ ਕਿਹਾ ਕਿ 180 ਦਿਨ ਪਹਿਲਾਂ ਆਪਣਾ ਅਪਲਾਈ ਕਰ ਦਿਓ, ਅਰਜ਼ੀ ਦੇ ਦਿਓ, ਅਸੀਂ ਤੁਹਾਡੀ ਬਰੀਕੀ ਨਾਲ ਜਾਂਚ ਕਰਾਂਗੇ, ਤੁਸੀਂ ਕੋਈ ਇਲੀਗਲ ਜਾਂ ਕੋਈ ਇੱਦਾਂ ਦੀ ਐਕਟੀਵਿਟੀ, ਕ੍ਰਿਮੀਨਲ ਤੁਹਾਡਾ ਰਿਕਾਰਡ ਤਾਂ ਨਹੀਂ ਕੋਈ ਕੁਛ। ਪਰ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਹੁਣ ਕ੍ਰਿਮੀਨਲ ਰਿਕਾਰਡ ਦੇ ਵਿੱਚ ਇਹ ਨਹੀਂ ਕਿ ਤੁਹਾਨੂੰ ਕੋਈ 4 ਸਾਲ 5 ਸਾਲ ਦੀ ਸਜ਼ਾ ਹੋਈ ਸੀ, ਤੁਹਾਨੂੰ ਉਹੀ ਮੰਨਿਆ ਜਾਏਗਾ। ਹੁਣ ਤਾਂ ਇਹਨਾਂ ਨੇ ਟਿਕਟਾਂ ਤੱਕ ਵੀ ਸ਼ੋਅ ਕਰਤੀਆਂ, ਜਿਹੜੀ ਤੁਹਾਨੂੰ ਕਿਸੇ ਉੱਤੇ ਪਲਾਜ਼ਾ ਤੇ ਕੋਈ ਟਿਕਟ ਮਿਲ ਗਈ, ਤੁਸੀਂ ਕੋਈ ਗੱਡੀ ਦੇ ਵਿੱਚ ਕੋਈ ਟਿਕਟ ਮਿਲ ਗਈ ਤੁਹਾਨੂੰ, ਜਾਂ ਅਲਕੋਹਲ ਪੀ ਕੇ ਤੁਸੀਂ ਗੱਡੀ ਚਲਾਉਂਦੇ, ਇੱਦਾਂ ਦੇ ਛੋਟੇ ਛੋਟੇ ਇਹਨਾਂ ਨੇ ਕ੍ਰਿਮੀਨਲ ਰਿਕਾਰਡ ਵਿੱਚ ਪਾ ਤੇ ਵੀ ਜਿਨ੍ਹਾਂ ਦਾ ਇੱਦਾਂ ਦਾ ਛੋਟਾ ਜਿਹਾ ਵੀ ਰਿਕਾਰਡ ਆ, ਕੋਈ ਸਟੋਰਾਂ ਤੇ ਉੱਪਰ ਛੋਟੇ ਬੱਚਿਆਂ ਨੂੰ ਸਿਗਰਟਾਂ ਜਾਂ ਦਾਰੂ ਵੇਚਦਾ ਫੜ ਹੋ ਗਿਆ, ਇੱਦਾਂ ਦੇ ਸੀਨ ਵੀ ਵਿੱਚ ਪਾ ਤੇ ਜਿਨ੍ਹਾਂ ਦੇ ਉੱਤੇ ਇੱਦਾਂ ਦੇ ਵੀ ਕੋਈ ਕੇਸ ਹੈਗਾ, ਉਹਨਾਂ ਨੂੰ ਵੀ ਨਹੀਂ ਬਖਸ਼ ਰਹੇ ਇਹ। ਸੋ ਤੁਸੀਂ ਹੁਣ ਆਪਣਾ ਪੜ੍ਹਿਆ ਵਿਚਾਰ ਲਿਓ, ਸਮਝ ਲਿਓ। ਬਾਕੀ ਇਹ ਗਲਤੀਆਂ ਕਰਨੀਆਂ ਬੰਦ ਕਰ ਦਿਓ, ਤੁਹਾਡਾ ਹੀ ਅੱਗੇ ਭਲਾ ਹੋਏਗਾ ਇਹਦੇ ਨਾਲ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੋਇਆ, ਉਹ ਵੀ ਆਪਣੀ ਜ਼ਰੂਰ ਰਾਏ ਦੱਸਿਓ ਕੀ ਹੈ ਕੀ ਨਹੀਂ। ਤੇ ਤੁਹਾਨੂੰ ਪਤਾ ਹੀ ਆ ਹੁਣ ਜਿਹੜਾ ਟਰੰਪ ਹੁਣ ਕਰ ਰਿਹਾ ਹੈ, ਕਿਤੇ ਨਾ ਕਿਤੇ ਹੈ ਤਾਂ ਆਪਣੇ ਬੰਦਿਆਂ ਦੀ ਹੀ ਗਲਤੀ, ਇਹਦੇ ਵਿੱਚ ਤਾਂ ਵੀ ਕੋਈ ਦੋ ਰਾਏ ਨਹੀਂ ਆ। ਜਿੱਦਾਂ ਤੁਹਾਨੂੰ ਪਤਾ ਹੀ ਆ, ਜਦ ਸਰਕਾਰਾਂ ਇੱਦਾਂ ਕਰਨ ਲੱਗ ਜਾਂਦੀਆਂ, ਇਹਦੇ ਪਿੱਛੇ ਕੁਛ ਨਾ ਕੁਛ ਮੋਟਿਵ ਹੁੰਦੇ ਆ, ਕਿਉਂਕਿ ਟਰੰਪ ਦਾ ਇਹੀ ਸੀਗਾ ਕਿ ਮੈਂ ਆਉਣਾ ਔਰ ਰਾਜਨੀਤੀ ਸਾਰੀ ਦੀ ਸਾਰੀ ਇਸੇ ਟੌਪਿਕ ਦੇ ਉੱਪਰ ਕੀਤੀ ਸੀ, ਮੈਂ ਇੱਥੋਂ ਸਾਰਿਆਂ ਨੂੰ ਕੱਢ ਦੂੰਗਾ। ਤੇ ਹੁਣ ਇਹਦੀ ਅੱਖ ਇਹ ਵੀ ਆ ਕਿ ਮੈਂ ਤੀਜੀ ਵਾਰ ਬਣਾਂ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਦੋ ਵਾਰ ਜਿਹੜਾ ਬਣ ਜਾਂਦਾ ਇਹ ਅਮਰੀਕਾ ਦੇ ਵਿੱਚ, ਉਹ ਤੀਜੀ ਵਾਰ ਨਹੀਂ ਬਣ ਸਕਦਾ। ਪਰ ਹੁਣ ਟਰੰਪ ਦਾ ਇਹ ਵੀ ਜ਼ੋਰ ਲੱਗਿਆ ਹੋਇਆ ਕਿ ਮੈਂ ਤੀਜੀ ਵਾਰ ਵੀ ਖੜ੍ਹਾ, ਮੈਂ ਤੀਜੀ ਵਾਰ ਵੀ ਪ੍ਰੈਜ਼ੀਡੈਂਟ ਮੈਂ ਹੀ ਬਣਾਂ। ਪਰ ਦੇਖਦੇ ਆਉਣ ਵਾਲੇ ਦਿਨਾਂ 'ਚ ਕੀ ਹੋਏਗਾ, ਕੀ ਨਹੀਂ ਹੋਏਗਾ। ਪਰ ਇਸ ਟਾਈਮ ਦੇ ਉੱਪਰ ਸਖਤਾਈ ਪੂਰੀ ਪੀਕ ਤੇ ਆ, ਤੁਸੀਂ ਆਪਣਾ ਬਚ ਕੇ ਰਹਿਣਾ, ਇਹ ਨਾ ਹੋਵੇ ਕਿ ਤੁਹਾਡੇ ਨਾਲ ਕੁਝ ਵੀ ਅਣਹੋਣੀ ਹੋ ਜਾਵੇ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਇਸ ਕੁੜੀ ਦੀ ਦਲੇਰੀ ਦੇਖੋ, ਸਲੂਟ ਆ, ਤੁਸੀਂ ਵੀ ਖੜ੍ਹੇ ਹੋਇਆ ਕਰੋ ਇੱਕ ਦੂਜੇ ਦੇ ਨਾਲ, ਹਿੰਮਤ ਦਿਖਾਇਆ ਕਰੋ। ਨਹੀਂ ਫਿਰ ਇਹ ਆਪਣੀ, ਅਗਰ ਤੁਸੀਂ ਸਾਹਮਣੇ ਨਹੀਂ ਕੁਝ ਬੋਲੋਗੇ, ਨਹੀਂ ਖੜ੍ਹੇ ਹੋਵੋਗੇ, ਤਾਂ ਫਿਰ ਇਹ ਆਪਣੀ ਮਨਮਰਜ਼ੀ ਕਰੋਗੇ, ਜਿਹੜੀ ਕਿ ਤੁਹਾਨੂੰ ਭੁਗਤਣੀ ਪੈਣੀ ਹੈ, ਜਿਹਦੇ ਨਤੀਜੇ। ਬਾਕੀ ਇਸ ਨਿਊਜ਼ ਦੇ ਬਾਰੇ ਤੁਹਾਡੀ ਕੋਈ ਵੀ ਸਲਾਹ ਹੋਈ, ਕੋਈ ਰਾਏ ਹੋਈ, ਜਾਂ ਤੁਸੀਂ ਕੁਝ ਵੀ ਪੁੱਛਣਾ ਦੱਸਣਾ ਹੋਇਆ, ਤਾਂ ਤੁਸੀਂ ਪਲੀਜ਼ ਪਲੀਜ਼ ਕਮੈਂਟ ਕਰ ਸਕਦੇ ਆ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਕਿ ਪਤਾ ਲੱਗ ਸਕੇ ਕਿ ਸਾਡੀ ਭਾਰਤ ਦੀ ਕੁੜੀ ਨੇ ਕਿੱਦਾਂ ਆਪਣੀ ਦਲੇਰੀ ਦਿਖਾਈ ਆ, ਕਿੱਦਾਂ ਵਾਈਸ ਪ੍ਰੈਜ਼ੀਡੈਂਟ ਨੂੰ ਸਿੱਧੇ ਤਿੱਖੇ ਸਵਾਲ ਕੀਤੇ ਆ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਨਵੀਂ ਨਵੀਂ ਅਪਡੇਟ ਦੇ ਲਈ। ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.